ਗੁਰੂ ਪਿਆਰਿਓ, ਤੁਸੀਂ ਦੇਖ ਰਹੇ ਹੋ ਅਸੀਂ ਇਸ ਟਾਈਮ ਖੰਨਾ ਤੋਂ ਆ ਰਹੇ ਹਾਂ, ਗੁਰਦੁਆਰਾ ਨਾਨਕਸਰ ਸਾਹਿਬ ਤੋਂ। ਤੇ ਦੇਖ ਸਕਦੇ ਹੋ ਇਹ ਸਰਹੰਦ ਤੋਂ ਪਟਿਆਲਾ ਵੱਲ ਨੂੰ ਜਾਂਦੀ ਸੜਕ ਹੈ, ਜਿੱਥੇ ਕਿ ਤੁਸੀਂ ਅਕਸਰ ਇੱਥੋਂ ਲੰਘਦੇ ਹੋਵੋਗੇ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਤੁਸੀਂ ਦੇਖ ਸਕਦੇ ਹੋ ਆਹ ਤੁਸੀਂ ਦਿਖਾਓ, ਦੋਨੋਂ ਪਾਸੇ ਹੋਟਲ ਹੈ, ਜਿਹਦੀਆਂ ਲਾਈਟਾਂ ਤੁਸੀਂ ਦੇਖ ਨਹੀਂ ਸਕਦੇ। ਇਸ ਤੋਂ ਇਲਾਵਾ ਆਉਂਦੇ ਜਾਂਦੇ ਸਿਰਫ ਤੇ ਸਿਰਫ ਵਾਹਨਾਂ ਦੀ ਤੁਸੀਂ ਰਸਤੇ ਦੇਖ ਸਕਦੇ ਹੋ, ਆਉਂਦੇ ਜਾਂਦੇ ਜੋ ਵਾਹੀਕਲ ਨੇ ਉਹਨਾਂ ਦੀ ਲਾਈਟ ਦੇਖ ਸਕਦੇ ਹੋ। ਉਸ ਤੋਂ ਇਲਾਵਾ ਇੱਕ ਵੀ ਲਾਈਟ ਤੁਸੀਂ ਦੇਖ ਰਹੇ ਹੋ ਇੱਥੇ ਨਹੀਂ ਹੈ। ਹੋਰ ਤੇ ਹੋਰ ਦੇਖੋ, ਦੋਨੋਂ ਸਾਈਡਾਂ ਤੋਂ ਸੜਕ ਪੱਟੀ ਹੋਈ ਹੈ, ਜੋ ਕਿ ਕੰਮ ਚੱਲ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਦੋਨੋਂ ਪਾਸੇ ਚਿੱਟੇ ਰੰਗ ਦੀਆਂ ਮਿੱਟੀ ਦੀਆਂ ਬੋਰੀਆਂ ਰੱਖੀਆਂ ਨੇ। ਉਹਨਾਂ ਬੋਰੀਆਂ ਦੇ ਕਰਕੇ ਜੋ ਗੱਡੀ ਦੀ ਲਾਈਟ ਪੈਂਦੀ ਹੈ ਤੇ ਬੰਦੇ ਨੂੰ ਆਂਦੇ ਜਾਂਦੇ ਨੂੰ, ਜਿਹੜਾ ਵਾਹੀਕਲ ਚਲਾ ਰਿਹਾ, ਆਉਣ ਜਾਣ ਵਾਲੇ ਰਾਹਗੀਰ ਨੇ, ਉਹਨਾਂ ਨੂੰ ਜੋ ਕਿ ਸੜਕ ਦਿਖ ਰਹੀ ਹੈ, ਸੜਕ ਦਿਖ ਰਹੀ ਹੈ, ਦੂਜੇ ਪਾਸੇ ਉਹ ਸੜਕ ਦਿਖ ਰਹੀ ਹੈ ਜਿੱਥੇ ਕੰਮ ਚੱਲ ਰਿਹਾ ਹੈ। ਜੇਕਰ ਇਹ ਬੋਰੀਆਂ ਵੀ ਨਾ ਰੱਖੀਆਂ ਹੋਣ ਤੇ ਪਤਾ ਨਹੀਂ ਕਿੰਨੇ ਐਕਸੀਡੈਂਟ ਹੋ ਸਕਦੇ ਨੇ। ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦੇ ਆ। ਦੂਜਾ ਇਹ ਵੀ ਦੱਸਣਾ ਚਾਹਾਂਗੀ, ਸੜਕ ਜੋ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਦੇਖ ਰਹੇ ਹੋ ਆਂਦੇ ਜਾਂਦੇ ਵਾਹੀਕਲ ਦੀ ਜਿਹੜੀ ਲਾਈਟ ਦੇ ਰਾਹੀਂ ਬੰਦਾ ਜਾਂਦਾ ਹੈ, ਸੋ ਸਟਰੀਟ ਲਾਈਟ ਇੱਕ ਵੀ ਨਹੀਂ ਹੈਗੀ। ਸੋ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਸਰਕਾਰਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਇਹ ਮੇਨ ਹਾਈਵੇ ਹੈ ਜੀ, ਜੋ ਛੋਟੇ ਸਾਹਿਬਜ਼ਾਦਿਆਂ ਦਾ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ ਸੜਕ ਹੈ, ਤੇ ਦੂਜੇ ਪਾਸੇ ਇਹ ਪਟਿਆਲੇ ਨੂੰ ਜਾਂਦੀ ਸੜਕ ਹੈ, ਸਰਹੰਦ ਰੋਡ। ਦੇਖ ਰਹੇ ਆ, ਦੂਜੇ ਪਾਸੇ ਮੈਂ ਦਿਖਾ ਰਹੀ ਹਾਂ ਸੜਕ ਜਿਹੜੀ ਖਰਾਬ ਹੈ, ਕੰਮ ਚੱਲ ਰਿਹਾ ਹੈ, ਇੱਕ ਵੀ ਇੱਥੇ ਲਾਈਟ ਨਹੀਂ ਹੈ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਵੀ ਇੱਥੇ ਲਾਈਟਾਂ ਜ਼ਰੂਰ ਲਗਾਈਆਂ ਜਾਣ। ਅੱਗੇ ਤੁਸੀਂ ਦੇਖ ਰਹੇ ਹੋ ਪੈਟਰੋਲ ਪੰਪ ਆ ਰਿਹਾ ਹੈ, ਪੈਟਰੋਲ ਪੰਪ ਦੀ ਜੋ ਲਾਈਟ ਹੈ ਉਹ ਤੁਸੀਂ ਦੇਖ ਸਕਦੇ ਹੋ। ਪਰ ਜੇਕਰ ਗੱਲ ਕਰੀਏ ਹਾਈਵੇ ਹੋਣ ਕਰਕੇ ਇੱਥੇ ਖੰਭੇ ਲੱਗਣੇ ਚਾਹੀਦੇ ਨੇ, ਖੰਭੇ ਤੇ ਵੱਡੀਆਂ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ, ਉਹ ਬਿਲਕੁਲ ਨਹੀਂ ਹੈ। ਸੋ ਬਹੁਤ ਹੀ ਜ਼ਰੂਰੀ ਹੈ, oneway ਹੋਣ ਕਰਕੇ ਇੱਕ ਸਾਈਡ ਤੋਂ ਗੱਡੀ ਆਉਂਦੀ ਹੈ ਤੇ ਦੂਜੇ ਸਾਈਡ ਤੋਂ ਗੱਡੀ ਜਾਂਦੀ ਹੈ।
ਕਾਫੀ ਇਸ ਸੜਕ ਤੇ ਐਕਸੀਡੈਂਟ ਵੀ ਹੁੰਦੇ ਰਹਿੰਦੇ ਨੇ ਅਕਸਰ। ਉਹ ਇਸੇ ਕਾਰਨ ਕਰਕੇ ਹੁੰਦੇ, ਇੱਕ ਤਾਂ oneway ਹੈ, ਦੂਸਰਾ ਇੱਥੇ ਲਾਈਟ ਬਿਲਕੁਲ ਨਹੀਂ ਹੈ। ਸੋ ਮਹਾਰਾਜ ਦੀ ਰੱਖਿਆ ਹੈ, ਪ੍ਰਸ਼ਾਸਨ ਠੀਕ ਹੈ ਬਹੁਤ ਕੰਮ ਕਰ ਰਿਹਾ, ਸਰਕਾਰਾਂ ਬਹੁਤ ਕੰਮ ਕਰ ਰਹੀਆਂ ਨੇ, ਵੀ ਜਿਹੜੀ ਚੀਜ਼ ਦੀ ਲੋੜ ਹੈ, ਇਹ ਮੇਨ ਰਸਤਾ ਹੈ ਜੋ ਗੁਰੂ ਘਰ ਨੂੰ ਜਾਂਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਇਹ ਸੜਕ ਜਾਂਦੀ ਹੈ ਲੁਧਿਆਣੇ ਨੂੰ ਅੱਗੋਂ ਜਾ ਕੇ ਕੱਟ ਹੋ ਜਾਂਦੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਇੱਥੇ ਲਾਈਟ ਹੋਣੀ ਕਿੰਨੀ ਲਾਜ਼ਮੀ ਹੈ। ਇਸ ਨਾਲ ਰੋਸ਼ਨੀ ਹੋਣ ਕਰਕੇ ਸੜਕ ਤੇ ਤੁਰਿਆ ਜਾਂਦਾ ਬੰਦਾ ਵੀ ਦਿਖਦਾ ਹੈ। ਬੜੇ ਧਿਆਨ ਨਾਲ ਗੌਰ ਨਾਲ ਦੇਖਦਾ, ਬੰਦਾ ਆਉਂਦਾ ਜਾਂਦਾ ਉਹ ਨਹੀਂ ਵੀ ਦੇਖਦਾ ਜਿਹੜਾ ਵਿਚਾਰਾ ਸਾਈਡ ਤੇ ਬੈਠ ਪੈਦਲ ਚੱਲਦਾ ਹੋਵੇ। ਸੋ ਇਸ ਦੇ ਨਾਲ ਬਹੁਤ ਹੀ ਬਚਾਅ ਹੋਵੇਗਾ ਜੇ ਦੋਨੋਂ ਪਾਸੇ ਲਾਈਟਾਂ ਲੱਗ ਜਾਣ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬਹੁਤ ਹੀ ਉਸ ਨਾਲ ਰਾਹਤ ਮਿਲੇਗੀ। ਬਹੁਤ ਉਹਨਾਂ ਨੂੰ ਪਰੇਸ਼ਾਨੀ ਦਾ ਜੋ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ, ਉਸ ਤੋਂ ਨਿਜਾਤ ਪਾਉਣਗੇ, ਕਿਉਂਕਿ ਰਾਤ ਦੇ ਟਾਈਮ ਜ਼ਿਆਦਾ ਔਖਾ ਹੈ। ਦਿਨ ਵੇਲੇ ਤਾਂ ਬੰਦੇ ਨੂੰ ਫਿਰ ਵੀ ਮਹਾਰਾਜ ਦੀ ਰੋਸ਼ਨੀ ਹੁੰਦੀ ਹੈ, ਦਿਨ ਚੜ੍ਹਿਆ ਹੁੰਦਾ ਹੈ ਤਾਂ ਬੰਦੇ ਨੂੰ ਆਉਂਦਾ ਜਾਂਦਾ ਬੰਦਾ ਦੇਖਦਾ, ਰਾਹਗੀਰ ਦੇਖਦਾ, ਕੋਈ ਵਾਹੀਕਲ ਦੇਖਦੇ ਨੇ, ਸੜਕ ਦੇਖਦੀ ਹੈ, ਟੋਏ ਦੇਖਦੇ ਨੇ। ਸੋ ਰਾਤ ਦੇ ਟਾਈਮ ਇਹ ਬਹੁਤ ਔਖਾ ਹੈ। ਤੁਸੀਂ ਦੇਖ ਰਹੇ ਹੋ ਬੱਸਾਂ, ਟਰੱਕਾਂ ਜੋ ਮੇਨ ਹਾਈਵੇ ਕਰਕੇ ਜਾ ਰਹੀਆਂ ਨੇ, ਲੋਡਡ ਹੋਇਆ ਸਮਾਨ ਜਾ ਰਿਹਾ ਹੈ। ਬਹੁਤ ਜ਼ਿਆਦਾ ਇੱਥੇ ਭਰੇ ਹੋਏ ਟਰਾਲੇ ਜਾਂਦੇ ਨੇ, ਟਿੱਪਰ ਟਰਾਲੇ ਜਾਂਦੇ ਨੇ, ਜਿਨ੍ਹਾਂ 'ਚ ਰੇਤ ਰੇਤ ਬਜਰੀ ਬਹੁਤ ਜ਼ਿਆਦਾ ਸਮਾਨ ਹੁੰਦਾ ਹੈ। ਉਸ ਕਰਕੇ ਐਕਸੀਡੈਂਟ ਬੜਾ ਜ਼ਿਆਦਾ ਵੱਧਦਾ ਹੈ। ਦੂਸਰਾ ਵੀ ਰਾਤ ਨੂੰ ਦੇਖਦਾ ਨਹੀਂ। ਦੇਖੋ ਸਾਡੇ ਅੱਗੇ ਵੀ ਇੱਕ ਜਾ ਰਿਹਾ ਟਰੱਕ ਸਮਾਨ ਦਾ ਲੱਦਿਆ ਹੋਇਆ, ਤੁਸੀਂ ਦੇਖ ਰਹੇ ਵਾਹੀਕਲ ਦੀ ਲਾਈਟ ਦੇ ਨਾਲ ਖੱਡਿਆਂ ਨੂੰ ਦੇਖਿਆ ਜਾ ਸਕਦਾ। ਉਹ ਵੀ ਪਿੱਛੇ ਅਸੀਂ ਦੇਖਦੇ ਆਏ ਆ, ਬਹੁਤ ਤਗੜਾ ਖੱਡਾ ਸੀ। ਮਹਾਰਾਜ ਦੀ ਬੜੀ ਕਿਰਪਾ ਕਿ ਅਸੀਂ ਬੜਾ ਬਚਾ ਕਰਕੇ ਆਏ ਆ। ਮਹਾਰਾਜ ਨੇ ਸਾਡੇ ਗਾੜੀ ਬੱਸ ਭੇਜ ਦਿੱਤੀ, ਪੀਆਰਟੀਸੀ ਦੀ ਵੀਰ ਦੀ ਬੱਸ ਆ ਗਈ ਸੀ, ਜਿਸ ਕਰਕੇ ਅਸੀਂ ਉਸ ਬੜੇ ਵੱਡੇ ਟੋਏ ਤੋਂ ਬਚੇ ਆ, ਨਹੀਂ ਤਾਂ ਅਸੀਂ ਉਸ ਟੋਏ ਦੇ ਵਿੱਚ ਡਿੱਗ ਵੀ ਸਕਦੇ ਸੀ। ਸੋ ਸਾਡੇ ਅੱਗੇ ਆ ਦੇਖ ਰਹੇ ਹੋ ਤੁਸੀਂ, ਸਾਰੀਆਂ ਗੱਡੀਆਂ ਮਾਲ ਦੀਆਂ ਲੱਦੀਆਂ ਹੋਈਆਂ, ਸਮਾਨ ਦੀਆਂ ਲੱਦੀਆਂ ਹੋਈਆਂ ਨੇ। ਸੋ ਜੇਕਰ ਇਹਨਾਂ ਨੂੰ ਕ੍ਰੋਸ ਕੀਤਾ ਜਾਵੇ ਤਾਂ ਬੜੀ ਰਿਸਕੀ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ। ਸੋ ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ। ਮਹਾਰਾਜ ਆਪ ਹੀ ਕਹਿੰਦੇ ਨੇ, ਦੇਖੋ ਤੁਸੀਂ ਸਾਈਡ ਤੇ ਸੰਗਤਾਂ ਤੁਰੀਆਂ ਜਾਂਦੀਆਂ ਨੇ, ਲੋਕ ਤੁਰੇ ਜਾਂਦੇ ਨੇ, ਗੱਡੀਆਂ ਦੀ ਲਾਈਟਾਂ ਕਰਕੇ ਜੋ ਦਿਖ ਜਾਂਦੇ ਨੇ, ਪਰ ਹੈ ਔਖਾ ਹੀ ਆ, ਕਿਉਂਕਿ ਰਾਤ ਦੇ ਟਾਈਮ ਬੰਦਾ ਆਪਣੇ ਚਲਾਉਂਦੇ ਵਾਹੀਕਲ ਵੱਲ ਧਿਆਨ ਰੱਖੇਗਾ ਤੇ ਬੰਦਾ ਅੱਗੇ ਸੜਕ ਵੱਲ ਧਿਆਨ ਰੱਖੇਗਾ। ਜੇਕਰ ਲਾਈਟ ਹੋਵੇ, ਕੋਈ ਲੱਗੇ, ਪਰ ਸਟਰੀਟ ਲਾਈਟਾਂ ਹੋਣ ਤੇ ਉਸ ਨਾਲ ਰੋਸ਼ਨੀ ਵੱਧ ਹੋਣ ਕਰਕੇ ਸਾਨੂੰ ਦਿਖਾਈ ਦੇਗਾ। ਪਹਿਲੀ ਗੱਲ ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਸੜਕਾਂ ਇਹ ਬਣਨੀਆਂ ਚਾਹੀਦੀਆਂ ਨੇ, ਮੇਨ ਹਾਈਵੇ ਹੈ, ਇਹ ਬਣਨੀ ਚਾਹੀਦੀ। ਦੇਖੋ, ਇੱਕ ਹੋਰ ਪੈਟਰੋਲ ਪੰਪ ਆਇਆ ਜਿਹਦੀ ਰੋਸ਼ਨੀ ਤੁਸੀਂ ਦੇਖ ਸਕਦੇ ਹੋ, ਇਹ ਬੱਸਾਂ ਆ ਰਹੀਆਂ ਨੇ, ਉਹਦੀ ਰੋਸ਼ਨੀ ਹੈ, ਅਦਰਵਾਈਜ਼ ਕੋਈ ਰੋਸ਼ਨੀ ਨਹੀਂ ਹੈ। ਆਹ ਦੇਖੋ, ਸੜਕ ਤੇ ਪੂਰਾ ਹਨੇਰਾ ਹੈ, ਜੋ ਕਿ ਇਹ ਮੇਨ ਜੋ ਕਿ ਇਹ ਮੇਨ ਹਾਈਵੇ ਹੈ, ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ। ਸੋ ਮੈਂ ਆਪ ਜੀ ਨੂੰ ਦੱਸ ਰਹੀ ਸੀ ਕਿ ਜੋ ਬਹੁਤ ਵੱਡਾ ਸੜਕ ਦੇ ਉੱਤੇ ਟੋਇਆ ਸੀ ਜੀਟੀ ਰੋਡ ਦੇ ਉੱਤੇ, ਮਹਾਰਾਜ ਨੇ ਪੀਆਰਟੀਸੀ ਦੀ ਬੱਸ ਜੋ ਸਾਡੇ ਅੱਗੇ ਭੇਜੀ, ਜਿਸ ਤਰ੍ਹਾਂ ਕਿ ਸਾਹਮਣੇ ਤੁਸੀਂ ਟਰੱਕ ਜਾਂਦਾ ਵੀ ਦੇਖ ਰਹੇ ਆ। ਅਸੀਂ ਆਪਣੇ ਹਿਸਾਬ ਨਾਲ ਸਿੱਧੀ ਲਾਈਨ ਨੂੰ ਫੋਲੋ ਕਰਦੇ ਹੋਏ ਜਾ ਰਹੇ ਸੀਗੇ। ਬਹੁਤ ਵੱਡਾ ਟੋਇਆ ਸੀ, ਜੋ ਮਹਾਰਾਜ ਨੇ ਪੀਆਰਟੀਸੀ ਦੀ ਬੱਸ ਸਾਡੇ ਅੱਗੇ ਭੇਜੀ ਤੇ ਉਸ ਤੋਂ ਆਪਾਂ ਸਾਈਡ ਨੂੰ ਹੋ ਕੇ ਨਿਕਲੇ ਆ ਤੇ ਬੜਾ ਬਚਾਅ ਹੋ ਗਿਆ, ਨਹੀਂ ਤੇ ਅਸੀਂ ਟੋਏ ਦੇ ਵਿੱਚ ਡਿੱਗ ਵੀ ਸਕਦੇ ਸੀ। ਸੋ ਕੋਈ ਗੱਲ ਨਹੀਂ, ਮਹਾਰਾਜ ਆਪ ਬਖਸ਼ੰਦ ਨੇ। ਜੇ ਉਹਨਾਂ ਨੇ ਰੱਖਣਾ ਤਾਂ ਰੱਖ ਲੈਣਾ, ਜੇ ਉਹਨਾਂ ਨੇ ਲੈ ਕੇ ਜਾਣਾ ਤੇ ਉਹਨਾਂ ਨੇ ਲੈ ਜਾਣਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਕਿ ਜ਼ਰੂਰ ਇਸ ਚੀਜ਼ ਵੱਲ ਧਿਆਨ ਦਿੱਤਾ ਜਾਏ, ਇਹ ਜੋ ਸੜਕ ਹੈ ਟੁੱਟੀ ਹੋਈ, ਇਸ ਦੀ ਮੁਰੰਮਤ ਕੀਤੀ ਜਾਏ, ਇਸ ਨੂੰ ਬਣਾਇਆ ਜਾਵੇ। ਇਹ ਛੋਟੇ ਸਾਹਿਬਜ਼ਾਦਿਆਂ ਨੂੰ ਜਾਂਦੀ ਹੋਈ ਇਹ ਸੜਕ ਹੈ, ਗੁਰਦੁਆਰਾ ਸਾਹਿਬ ਜਾਂਦੀ ਸੜਕ ਹੈ, ਉਸ ਦੇ ਉੱਤੇ ਸਟਰੀਟ ਲਾਈਟ ਹੋਣੀ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਲਾਜ਼ਮੀ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੇ ਕੌਮ ਵਾਸਤੇ ਸ਼ਹੀਦੀਆਂ ਦਿੱਤੀਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਰਗੇ ਥੱਕੇ ਘਣਾਂ ਦੇ ਵਾਸਤੇ ਆਪਣਾ ਪੂਰਾ ਦਾ ਪੂਰਾ ਪਰਿਵਾਰ ਵਾਰ ਦਿੱਤਾ, ਆਪਣੇ ਪਿਤਾ ਜੀ ਵਾਰ ਦਿੱਤੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ। ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਹੈ, ਇਹ ਤੇ ਸਾਡੀ ਕੋਈ ਤੁੱਛ ਜਿਹੀ ਸੇਵਾ ਹੋਵੇਗੀ ਜੇਕਰ ਅਸੀਂ ਇੱਥੇ ਸਟਰੀਟ ਲਾਈਟਾਂ ਲਗਾ ਦਈਏ, ਸੜਕ ਦੀ ਮੁਰੰਮਤ ਕਰਾ ਦਈਏ। ਆਉਣ ਜਾਣ ਵਾਲੇ ਜੋ ਰੋਜ਼ ਦੇ ਲੋਕ ਨੇ, ਜੋ ਕੰਮ ਕਾਰਾਂ ਤੇ ਜਾਂਦੇ ਨੇ ਜਾਂ ਸੰਗਤ ਦਰਸ਼ਨਾਂ ਨੂੰ ਜਾਂਦੀ ਹੈ ਜਾਂ ਆਪੋ ਆਪਣੇ ਜੋ ਵੀ ਲੋਕਾਂ ਦੇ ਰੁਝੇਵੇਂ ਨੇ ਉਸ ਵਾਸਤੇ ਜਾਂਦੇ ਆਉਂਦੇ ਨੇ, ਸੋ ਇਸ ਕਰਕੇ ਇਸ ਦੇ ਉੱਤੇ ਸਟਰੀਟ ਲਾਈਟ ਲਗਾਉਣੀ ਬਹੁਤ ਜ਼ਰੂਰੀ ਹੈ। ਇੱਕ ਵਾਰ ਮੈਂ ਛੋਟੇ ਵੀਰ ਨੂੰ ਕਹਾਂਗੀ ਪੂਰੀ ਵੀਡੀਓ ਘੁਮਾ ਕੇ ਦਿਖਾ ਦੇ ਅੱਗੋਂ ਪਿੱਛੋਂ।